ਹਾਂਜੀ, ਆਹ ਕੋਠੀ ਵੀ ਅਸੀਂ ਵਿਦ ਮਟੀਰੀਅਲ ਤਿਆਰ ਕਰ ਰਹੇ ਹਾਂ। ਇਹ ਹੈਗੀ ਆ ਘੁੰਮਣ ਨਗਰ ਏ। ਇਹ ਹੈਗੀ ਆ 260 ਗਜ। ਇਹਦਾ ਜਿਹੜਾ ਲੁੱਕ ਹੈ, ਕਲਾਸਿਕ ਲੁੱਕ ਦੇ ਵਿੱਚ ਹੈ। ਆਹ ਦੇਖੋ, ਇਹ 'ਚ ਸਾਰਾ ਪੱਥਰ ਵਗੈਰਾ ਪ੍ਰੋਪਰ ਲੱਗਿਆ ਹੋਇਆ, ਅਲਟਰਾਟੈਕ ਸੀਮੈਂਟ ਯੂਜ਼ ਹੋਇਆ, ਟਾਇਲ ਸਾਰੀ ਕੈਮੀਕਲ ਦੇ ਵਿੱਚ ਲੱਗੀ ਹੈ। ਪ੍ਰੋਪਰ ਬੀਮ ਵਗੈਰਾ ਇਹਦੇ ਵਿੱਚ ਸਾਰੇ ਪਏ ਹੋਏ ਨੇ। ਇਹ ਸਟੋਨ ਲੱਗਿਆ ਹੋਇਆ ਕੋਠੀ ਦੇ ਵਿੱਚ ਜੀ, ਇਹਦੇ ਉੱਪਰ ਪਾਲਿਸ਼ ਹੋਣੀ ਆ। ਇਹ UPV sheet ਆ ਗਈ। ਹਾਂ, ਇਹ ਕਿਚਨ ਆ ਗਈ ਜੀ।
ਇਹਨੇ ਬਾਹਰ ਹੀ ਇੱਧਰ ਪੈਰ ਪਾ ਦੇਣਾ 3 ਇੰਚੀ ਦਾ। ਪਾ ਦੇਣਾ ਕੰਡੇਲਾ ਤਾਂ ਇੱਧਰ ਹੀ ਨਾ।
ਕੱਢੂਗੇ ਕਿੱਥੋਂ ਬਾਹਰ?
ਬਾਹਰ ਇੱਧਰ ਪਰਾਂ।
ਇਹ ਸਾਡਾ ਆ ਗਿਆ ਕਾਕਾ ਠੇਕੇਦਾਰ ਜੀ, ਇਹ ਹੈਗਾ ਆਲ ਰਾਊਂਡਰ। ਹਾਂਜੀ ਕਾਕਾ ਜੀ, ਕਾਕਾ ਜੀ ਅੱਜ ਲਾ ਰਹੇ ਨੇ ਟਾਇਲ।
ਹੈਲੋ।
ਇਹ ਹੈਗਾ ਦੂਜਾ ਬੈਡਰੂਮ ਜੀ।
ਪੌੜੀਆਂ ਕਰਦੇ ਆਏ ਕਿੱਧਰ ਹੋਇਆ ਨਾ।
ਇਹ ਆ ਗਈ ਉੱਪਰਲੀ ਲੌਬੀ ਜੀ। ਉੱਪਰਲੀ ਲੌਬੀ ਦੇ ਵਿੱਚ ਵੀ ਦੋ ਬੈੱਡਰੂਮ ਤਿਆਰ ਹੋ ਰਹੇ ਨੇ। ਆ ਗਿਆ ਫਸਟ ਬੈੱਡਰੂਮ। ਇਹ ਸਾਡੇ ਹੈਗੇ ਨੇ ਲੱਕੜ ਦੇ ਕਾਰੀਗਰ। ਵਧੀਆ ਵੀਰੇ। ਇਹ ਆ ਗਿਆ ਜੀ ਬਾਥਰੂਮ। ਇਹ ਆ ਗਿਆ ਦੂਜਾ ਬੈੱਡਰੂਮ ਜੀ। ਦੂਜੇ ਬੈੱਡਰੂਮ ਦੇ ਨਾਲ ਅਟੈਚ ਬਾਥਰੂਮ ਤੇ ਇਹਦੇ ਸਾਹਮਣੇ ਆ ਜਾਂਦੀ ਆ ਬਾਲਕਨੀ।
ਇਹ ਨੇ ਸਾਡੇ ਸਨੀ ਜੀ। ਸਨੀ ਜੀ ਸਾਰੀ ਕੋਠੀਆਂ ਵਿੱਚ ਕਰਦੇ ਨੇ ਬਿਜਲੀ ਦਾ ਕੰਮ। ਆਹ ਪਾ ਰਹੇ ਨੇ ਤਾਰ, ਸ਼ਾਲੀਮਾਰ ਦੀ ਤਾਰ ਪੈ ਰਹੀ ਹੈ ਜੀ ਕੋਠੀ 'ਚ। ਹਰਮਨ, ਆਹ ਸਾਡੇ ਹਰਮਨ ਨੇ। ਆਹ ਹੈਗਾ ਧੀਰਾ। ਇਹ ਆ ਗਿਆ ਡਰਾਇੰਗ ਰੂਮ। ਡਰਾਇੰਗ ਰੂਮ ਦੇ ਨਾਲ ਆ ਗਿਆ ਪਾਊਡਰ ਰੂਮ। ਕਿਹਨੂੰ ਲੈ ਕੇ ਜਾਣਾ? ਇਹ ਹੈਗੀ ਹੈ ਜੀ 180 ਗਜ ਕੋਠੀ, ਇਹ ਵੀ ਅਸੀਂ ਤਿਆਰ ਕਰ ਰਹੇ ਹਾਂ। ਇਹਦਾ ਤੁਹਾਨੂੰ ਕੰਮ ਚੈੱਕ ਕਰਾ ਦਿੰਨੇ ਆ। ਆਹ ਦੇਖੋ, ਆ ਗਿਆ ਇਹਦਾ ਫਰੰਟ। ਇਹ ਕਲਾਸਿਕ ਪਲੱਸ ਮਾਡਰਨ ਦੋਨਾਂ ਦੇ ਵਿੱਚ ਬਣੀ ਕੋਠੀ। ਇਹ ਸਾਰੀ ਫੁੱਲ ਸੀਲਿੰਗ ਹੈ ਜੀ। ਇਹ ਸਾਰਾ ਪੱਥਰ ਪੋਰਚ ਦੇ ਵਿੱਚ ਲੱਗੂਗਾ। ਇਹ ਸਾਊਥ ਗ੍ਰੇਡ ਮਾਰਬਲ, ਅਲਟਰਾਟੈਕ ਸੀਮੈਂਟ। ਇਹ ਆ ਗਈ ਸੀਲਿੰਗ। ਇਹ ਬੈੱਡ ਤਿਆਰ ਹੋ ਰਹੇ ਨੇ ਕੋਠੀ ਦੇ ਵਿੱਚ। ਜੇਕੇ ਦੀ ਪੁੱਟੀ ਲੱਗ ਰਹੀ ਹੈ। ਆਹ ਦੇਖੋ, ਆ ਗਿਆ ਡਰਾਇੰਗ ਰੂਮ। ਡਰਾਇੰਗ ਰੂਮ ਦੇ ਵਿੱਚ ਵੁਡਨ ਦੀ ਪਾਰਟੀਸ਼ਨ ਹੋਏਗੀ ਪ੍ਰੋਪਰ ਸਾਰੀ। ਜਿਵੇਂ ਵੁਡਨ ਦੀ ਟਾਇਲ ਲੱਗੀ ਹੋਈ ਆ, ਐਵੇਂ ਹੀ ਇੱਥੇ ਅਰਕ ਬਣੂਗੀ। ਇਹ ਆ ਬਣ ਗਿਆ ਆਪਣਾ first bedroom, second bedroom, double height ਤੱਕ ਲੋਬੀ। ਹਾਂਜੀ, ਆ ਸਾਹਮਣੇ ਜਿਹੜੀ ਕੋਠੀ ਦੇਖ ਰਹੇ ਹੋ, ਇਹ 216 ਗਜ ਹੈ, 30 ਬਾਈ 65। ਇਹ ਆਪਾਂ ਵਿਦ ਮਟੀਰੀਅਲ ਤਿਆਰ ਕਰ ਰਹੇ ਹਾਂ। ਇਹਦੀ ਆਪਾਂ ਨੀਹਾਂ ਦੀ ਵੀਡੀਓ ਵੀ ਪਾਈ ਹੋਈ ਹੈ। ਜੇ ਤੁਸੀਂ ਵੀ ਵਿਦ ਮਟੀਰੀਅਲ ਪਟਿਆਲੇ ਦੇ ਵਿੱਚ ਕਿਤੇ ਵੀ ਕੋਠੀ ਤਿਆਰ ਕਰਵਾਉਣੀ ਹੈ, ਤਾਂ ਇੱਕ ਵਾਰੀ ਆ ਕੇ ਸਾਡਾ ਕੰਮ ਜ਼ਰੂਰ ਦੇਖੋ। ਇਹ ਇਹਦੀ ਲੋਕੇਸ਼ਨ ਹੈਗੀ ਆ ਊਧਮ ਸਿੰਘ ਨਗਰ, ਨੀਅਰ ਤ੍ਰਿਪੜੀ। ਇਹ ਸਾਹਮਣੇ ਕਿਚਨ ਤਿਆਰ ਹੋਏਗੀ, ਡਰਾਇੰਗ ਰੂਮ, ਦੋ ਬੈੱਡਰੂਮ, ਉੱਪਰ ਲੌਬੀ।
इतना भी डाउन नहीं है। हाँ, और फिर इतना भी डाउन नहीं है।